ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਬਿਜਾਈ ਸ਼ੁਰੂ ਕਰੀ ਹੋਈ ਹੈ D S R ਦੀ। ਤੇ ਖੇਤ ਦੀ ਤਿਆਰੀ ਦੇ ਵਿੱਚ ਆਪਾਂ ਬਸ ਕਣਕ ਵਢਾਈ ਤੋਂ ਬਾਅਦ ਤੂੜੀ ਬਣਾਈ, ਫਿਰ ਆਪਾਂ ਦੋ ਦੋ ਵਾਰ ਤਵੀਆਂ ਨਾਲ ਵਾਹਿਆ ਬਿਨਾਂ ਅੱਗ ਲਾਏ ਆਪਣੇ। ਉਸ ਤੋਂ ਬਾਅਦ ਆਪਾਂ ਲੇਜ਼ਰ ਲੈਵਲ ਕਰਾ ਲਿਆ ਖੇਤ ਸਾਰਾ, ਤੇ ਲੇਜ਼ਰ ਲੈਵਲ ਕਰਾਏ ਤੋਂ ਬਾਅਦ ਪੂਰਾ ਜਦ ਟਾਈਟ ਹੋ ਗਿਆ ਆਪਣਾ ਖੇਤ, ਉਸ ਤੋਂ ਬਾਅਦ ਆਪਾਂ ਮਸ਼ੀਨ ਰੱਖ ਕੇ, ਆਪਣੇ ਕੋਲ ਮਸ਼ੀਨ ਹੈ ਇੱਕ ਨੈਸ਼ਨਲ ਵਾਲਿਆਂ ਦੀ, ਤੇ ਉਹਦੇ ਨਾਲ ਬਸ ਆਪਾਂ ਜਿਹੜੀ ਜੀਰੀ ਹੈ ਉਹ ਪੀ ਆਰ ਇੱਕ ਸੌ ਛੱਬੀ ਦਾ ਬੀਜ ਹੈ ਜਿਹੜਾ ਆਪਾਂ ਹੁਣ ਉਹ ਪੋਰ ਰਹੇ ਹਾਂ। ਤੇ ਅੱਜ ਤਰੀਕ ਹੈਗੀ ਹੈ ਜੀ ਪੱਚੀ ਮਈ, ਤੇ ਅੱਜ ਆਪਾਂ ਇਹਨੂੰ ਇੱਦਾਂ ਹੀ ਸਾਰਾ ਬਸ ਪੋਰ ਦੇਣਾ। ਪੋਰਨ ਤੋਂ ਬਾਅਦ ਆਪਾਂ ਇਹਦੇ ਕਿਆਰੇ ਪਾਉਣੇ ਨੇ ਖੇਤਾਂ ਦੇ, ਤੇ ਕਿਆਰੇ ਪਾ ਕੇ ਅੱਗੇ ਇਹਦੇ ਪਾਣੀ ਲਾਵਾਂਗੇ, ਤੇ ਪਾਣੀ ਤੋਂ ਬਾਅਦ ਸਪਰੇਹਾਂ ਕਰਦੇ ਹੁੰਦੇ ਹਾਂ, ਤੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਪੈਂਡਾ ਮੈਲਾਥੀਨ ਤੇ ਸਾਥੀ ਦੋਨੇ ਸਪਰੇਹਾਂ ਆਪਾਂ ਮਿਕਸ ਕਰਕੇ ਪਾਣੀ ਲੱਗੇ ਤੋਂ ਬਾਅਦ, ਜਿੱਦਾਂ ਕੱਲ੍ਹ ਨੂੰ ਪਾਣੀ ਲੱਗੂਗਾ ਤਾਂ ਕੱਲ੍ਹ ਸ਼ਾਮ ਨੂੰ ਆਪਾਂ ਨੂੰ ਸਪਰੇਅ ਕਰ ਦੇਣੀ ਹੈ। ਘੱਟੋ ਘੱਟ ਡੇਢ ਸੌ ਲੀਟਰ ਪਾਣੀ, ਘੱਟੋ ਘੱਟ ਇੱਕ ਏਕੜ ਦਾ ਡੇਢ ਸੌ ਲੀਟਰ ਪਾਣੀ ਲਾਵਾਂਗੇ ਆਪਾਂ, ਤੇ ਪੈਂਡਾ ਮੈਲਾਥੀਨ ਤੇ ਪਲੱਸ ਸਾਥੀ, ਤੇ ਸਾਥੀ ਅੱਸੀ ਗ੍ਰਾਮ, ਤੇ ਉਹਦੇ ਨਾਲ ਆਪਾਂ ਜਿਹੜੀ ਪੈਂਡਾ ਮੈਲੀਥੀਨ ਆ ਉਹ ਇੱਕ ਲੀਟਰ ਯੂਜ਼ ਕਰਾਂਗੇ। ਤੇ ਉਸ ਤੋਂ ਬਾਅਦ ਅੱਗੇ ਬਸ ਕੁਛ ਨਹੀਂ, ਆਪਾਂ ਨੂੰ ਛੱਡ ਦਾਂਗੇ ਕੱਖ ਕੰਡੇ ਦਾ, ਜਿਵੇਂ ਬੱਤ ਆਈ ਜਾਊਗਾ ਤਿਉਂ ਤਿਉਂ ਆਪਾਂ ਇਹਨੂੰ ਪਾਣੀ ਲਾਉਂਦੇ ਰਹਾਂਗੇ। ਤੇ ਅੱਜ ਇੱਕ ਚੀਜ਼ ਦੇ ਨਾਲ ਆਪਾਂ ਹੋਰ ਵੀ ਮਤਲਬ ਕਿ ਦੇਖਣੀ ਹੈ, ਕੱਲ੍ਹ ਨੂੰ ਆਪਾਂ ਨੇ ਇੱਕ ਛੱਬੀ ਦਾ ਹੀ ਜਿਹੜਾ ਪਨੀਰੀ ਆ ਉਹ ਵੀ ਭਿਉਣੀ ਹੈ, ਤੇ ਸੇਮ ਦਿਨਾਂ ਵਿੱਚ ਲਾਈ ਹੋਈ ਜੀਰੀ D S R ਪਹਿਲਾਂ ਆਉਂਦੀ ਹੈ ਜਾਂ ਫਿਰ ਟਰਾਂਸਪਲਾਂਟ ਕੀਤੀ ਹੋਈ ਪਹਿਲਾਂ ਆਊਗੀ, ਕਿਉਂਕਿ ਉਹ ਜੀਰੀ ਜਿੱਥੇ ਜਿਹੜੇ ਖੇਤਾਂ ਵਿੱਚ ਆਪਾਂ ਟਰਾਂਸਪਲਾਂਟ ਕਰਾਂਗੇ ਉਹਨੂੰ ਇਹਦੇ ਨਾਲ ਕੰਪੈਰੀਜ਼ਨ ਕਰਾਂਗੇ ਵੀ ਕਿਵੇਂ ਰਹੀ। ਤੇ ਝਾੜ ਦੀ ਗੱਲ ਤਾਂ ਆਪਾਂ ਚਲੋ ਖਰਚਿਆਂ ਦੇ ਹਿਸਾਬ ਨਾਲ ਦੇਖਾਂਗੇ ਵੀ ਜੇ D S R ਦੇ ਵਿੱਚ ਕੁਝ ਖਰਚਾ ਘੱਟ ਵੀ ਜੇ ਝਾੜ ਨਿਕਲਦਾ ਤਾਂ ਇੱਥੇ ਖਰਚੇ ਕਿਹੜੇ ਘੱਟਦੇ ਨੇ ਤੇ ਜਾਂ ਖਰਚੇ ਵੱਧਦੇ ਨੇ, ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਖਰਚੇ ਘੱਟਦੇ ਵੱਧਦੇ ਉਹਦੇ ਬਾਰੇ ਆਪਾਂ ਫੁੱਲ ਤੁਹਾਨੂੰ ਸਾਰਾ ਹੀ ਵੀਡੀਓ ਜਿਹੜੀ ਆ ਦੱਸਦੇ ਰਹਾਂਗੇ ਸਟੇਜ ਬਾਏ ਸਟੇਜ 'ਚ ਕੀ ਕੀ ਪ੍ਰੋਬਲਮ ਆਉਂਦੀਆਂ ਨੇ, ਕਿਹੜੇ ਕਿਹੜੇ ਨਦੀਨ ਤੰਗ ਕਰਦੇ ਨੇ ਤੇ ਉਹਨਾਂ ਦੀ ਰੋਕਥਾਮ ਲਈ ਆਪਾਂ ਕਿਹੜੀਆਂ ਕਿਹੜੀਆਂ ਸਪਰੇਹਾਂ ਕਰਦੇ ਹਾਂ। ਤੇ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।